ਹੋ ਛੱਡ ਕੇ ਪੁਰੀ ਅਨੰਦ ਨੂੰ ਗੁਰਾਂ ਪਾਏ ਚਾਲੇ, ਛੱਡ ਕੇ ਪੁਰੀ ਅਨੰਦ ਨੂੰ ਗੁਰਾਂ ਪਾਏ ਚਾਲੇ। ਪਾਂਧੀ ਬਣ ਕੇ ਚੱਲ ਪਏ ਅੱਜ, ਪਾਂਧੀ, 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 ਹੋ ਪਾਂਧੀ, ਪਾਂਧੀ ਬਣ ਕੇ ਚੱਲ ਪਏ। ਹਾਂ। ਬਾਜਾਂ ਵਾਲਿਆ, ਵਧ ਕੇ ਯੋਧਿਆਂ ਤੋਂ ਸ਼ਕਤੀ ਤੇਰੀ ਵੀ ਇਸ ਤਲਵਾਰ ਦੀ ਸੀ। ਬਲ ਵੈਰੀਆਂ ਨਿਕਲ ਮਿਆਨ ਵਿੱਚੋਂ ਜਾਂਦੀ ਸ਼ੇਰ ਦੇ ਵਾਂਗ ਹੰਕਾਰ ਦੀ ਸੀ। ਮੇਰੇ ਯਾਰ ਦੀ ਫੱਟੀ ਤੇ ਲਿਖੇ ਹੋਏ ਨੇ, ਚੋਜ ਚੋਜੀਆ ਤੇਰੇ ਭੁੱਲਦੇ ਨਹੀਂ। ਤੇਰੀ ਪ੍ਰੀਤ ਦੇ ਪਏ ਜੋ ਪੇਚ ਪੀਚੇ ਲੱਖਾਂ ਸਮੇਂ ਦੇ ਨੋਹਾਂ ਨਾਲ ਖੁੱਲ੍ਹਦੇ ਨਹੀਂ। ਲੱਖਾਂ ਜੁਗ ਬਜ਼ੁਰਗੀ ਦੇ ਕਾਰਨਾਮੇ ਤੇਰੇ ਇੱਕ ਵੀ ਕੌਂਤਕ ਦੇ ਤੁੱਲਦੇ ਨਹੀਂ। ਛਤਰਧਾਰੀਆਂ ਦੇ ਲੱਖਾਂ ਛਤਰ ਸਿਰ ਤੇ, ਪਰ ਤੇਰੀ ਪੈਰ ਦੀ ਜੁੱਤੀ ਦੇ, ਇਹ ਵੀ ਮਹਿੰਗੀ ਹੈ। ਬੁੜ੍ਹੀਆਂ ਲੜਦੀਆਂ ਬੀਹੀ ਵਿੱਚ ਕਹਿਣਗੀਆਂ, ਸੌਕਣੇ ਤੂੰ ਤਾਂ ਮੇਰੀ ਜੁੱਤੀ ਵਰਗੀ ਨਹੀਂ, ਪੈਰ ਦੀ ਵਰਗੀ। ਜੁੱਤੀ ਦਿੱਲੀ ਦੇ ਮੋਚੀ ਮਹਿਰੇ ਦੀ ਕੀਤੀ ਹੈ ਮੋਤੀ। ਕਮਾਲ ਕੀ ਬਾਤ ਹੈ, ਜੁੱਤੀ ਤਾਂ ਦਾਤਾ ਜੀ ਦੀ ਹੋਤੀ, ਉਹਦੀ ਜੁੱਤੀ ਵਰਗਾ ਕੋਈ ਨਹੀਂ। ਛਤਰਧਾਰੀਆਂ ਦੇ ਲੱਖਾਂ ਛਤਰ ਸਿਰ ਤੇ, ਪਰ ਤੇਰੀ ਪੈਰ ਦੀ ਜੁੱਤੀ ਦੇ ਮੁੱਲ ਦੇ ਨਹੀਂ। ਮੇਰੇ ਚੋਜੀ।